ਨਾ ਕਰੀਏ ਤੁਰ ਜਾਊ ਵੀ ਰੇਤ ਦੀ ਕੰਧ ਵਾਂਗੂ।
ਗੁਲਾਬ ਦੇ ਫੁੱਲ ਵਾਂਗੂ ਖਿੜੇ ਰਹੀਏ, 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 ਗੁਲਾਬ ਦੇ ਫੁੱਲ ਵਾਂਗੂ ਖਿੜੇ ਰਹੀਏ।
ਥੋੜੇ ਪਿੱਛੇ ਪਿੱਛੇ ਪਲੀਜ਼, ਪਿੱਛੇ ਪਿੱਛੇ।
ਕਿੱਥੇ ਤੇ ਰੱਖਾਂ ਮੈਂ ਸ਼ਹਿਰਾਂ ਦੀਆਂ ਬੋਤਲਾਂ, ਕਿੱਥੇ ਤੇ ਰੱਖਾਂ
ਕੁੜਕ ਗਈ, ਲਾਈਟ ਚਲੀ ਗਈ, ਏਸੀ ਬੰਦ ਹੋ ਗਿਆ।
ਤੇ ਰੱਖਦਾ ਗਲਾਸ ਵੇ ਰੰਗ ਕਾਲਾ ਹੋ ਗਿਆ, ਵਾਸ਼ੀ ਦੇ ਨਾਲ ਵੇ ਰੰਗ ਕਾਲਾ ਹੋ ਗਿਆ, ਵਾਸ਼ੀ ਦੇ ਨਾਲ ਵੇ ਰੰਗ ਕਾਲਾ ਹੋ ਗਿਆ, ਤੇਰੀ ਨਮੋਸ਼ੀ ਦੇ ਨਾਲ। ਮੇਜ਼ ਤੇ ਰੱਖ।
ਮਾਪਿਆਂ ਤੇਰੇ ਅੱਡ ਕਰ ਦਿੱਤਾ, ਮਾਪਿਆਂ ਤੇਰੇ ਅੱਡ ਕਰ ਦਿੱਤਾ, ਮਾਪਿਆਂ ਤੇਰੇ ਅੱਡ ਕਰ ਦਿੱਤਾ, ਦੇ ਕਾਲੀ ਪੇੜ ਵੇ ਹੁਣ ਗੁੱਸਾ ਕਾਹਦਾ, ਜਾ ਮੁੰਡਿਆਂ ਵਿੱਚ ਖੇਡ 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 ਵੇ ਹੁਣ ਗੁੱਸਾ ਕਾਹਦਾ। ਮਾਪਿਆਂ ਤੇਰੇ ਅੱਡ ਕਰ ਦਿੱਤਾ, ਮਾਪਿਆਂ ਤੇਰੇ ਅੱਡ ਕਰ ਦਿੱਤਾ, ਦੇ ਕੇ ਕਾਲੀ ਤੌੜੀ ਪਿੰਡੋਂ ਨਿਕਲ ਗਿਆ, ਕਰਦਾ ਬੌਅੜੀ ਬੌਅੜੀ
ਪਿੰਡੋਂ ਨਿਕਲ ਗਿਆ, ਕਰਦਾ ਬੌਅੜੀ ਬੌਅੜੀ ਪਿੰਡੋਂ ਨਿਕਲ ਗਿਆ, ਕਰਦਾ ਬੌਅੜੀ ਬੌਅੜੀ ਪਿੰਡੋਂ ਨਿਕਲ ਗਿਆ, ਕਰਦਾ ਬੌਅੜੀ ਬੌਅੜੀ ਪਿੰਡੋਂ ਨਿਕਲ ਗਿਆ, ਕਰਦਾ ਬੌਅੜੀ ਬੌਅੜੀ ਪਿੰਡੋਂ ਨਿਕਲ ਗਿਆ, ਕਰਦਾ ਬੌਅੜੀ ਬੌਅੜੀ ਪਿੰਡੋਂ ਨਿਕਲ ਗਿਆ, ਕਰਦਾ ਬੌਅੜੀ ਬੌਅੜੀ ਪਿੰਡੋਂ ਨਿਕਲ ਗਿਆ, ਕਰਦਾ ਬੌਅੜੀ ਬੌਅੜੀ। ਸਾਰੇ ਤਾਂ ਗਹਿਣੇ ਮੇਰੇ
ਹੁਣ ਤੂੰ ਛੱਡ ਕੇ ਇੱਕ ਵਾਰੀ ਕਿਕਲੀ ਪਾ ਲੈ ਮੈਨੂੰ। ਇਹਨੂੰ ਦੇ ਦੇ ਰਜੇਸ਼ ਨੂੰ। ਇਹ ਵੀ ਬਣਾ ਲੈਂਦੀ ਵੀਡੀਓ। ਰਜੇਸ਼, ਆਪ ਵੀਡੀਓ ਬਣਾ ਲੈ।
ਵੀਡੀਓ ਬਣਾਓ।
ਤੁਸੀਂ ਜਾਣਾ?
ਅਸੀਂ ਕਿਕਲੀ ਪਾਣੀ, ਸਾਡੀ ਕਿਕਲੀ ਵੀ ਆਣੀ ਚਾਹੀਦੀ ਹੈ।
ਸਾਰੇ ਤੇ ਗਹਿਣੇ ਮੇਰੇ ਮਾਪਿਆਂ ਨੇ ਪਾਏ, ਉਹ ਤਾਂ ਵਿੱਤ ਮੇਰੇ ਕਰਦਾ ਨੀ, ਜਦੋਂ ਪਾਉਂਦੀ ਤੇ ਬਹਿ ਜਾ ਬਹਿ ਜਾ ਕਰਦਾ ਨੀ, ਜਦੋਂ ਪਾਉਂਦੀ ਤੇ ਬਹਿ
ਰੌਣਕ ਲੈ ਗਈ ਨਾਲੇ, ਸੁਥਣੇ ਸੂਫ ਦੀਏ ਜੁੜ ਜਾ ਪਟਾਂ ਦੇ ਨਾਲੇ।
ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ, ਲਾਗੀਆਂ ਦਾ ਲਾਗ ਕਰਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਦਾਦੀ, ਲਾਗੀਆਂ ਦਾ ਲਾਗ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ, ਸੁਥਣੀ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ, ਸੁਥਣੀ ਦੀ ਵੇਲ ਕਰਾ ਦੇ।
ਜੇ ਤੇਰੇ ਕੋਲ ਪੈਸਾ ਹੈ ਨੀ, ਘੱਗਰੀ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਘੱਗਰੀ ਦੀ ਵੇਲ ਕਰਾ ਦੇ।
ਤੂੰ ਨੱਚ, ਤੂੰ ਨੱਚ ਮੁੰਡੇ ਦੀ ਨਾਨੀ,
ਲਾਗ ਕਰਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਨਾਨੀ, ਲਾਗੀਆਂ ਦਾ ਲਾਗ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨੀ, ਸੁਥਣੀ ਦੀ ਵੇਲ ਕਰਾ ਦੇ।
ਦੇਸੀ ਘਿਓ ਦੀ ਵੇਲ ਕਰਾ ਦੇ, ਦੇਸੀ ਘਿਓ ਦੀ ਵੇਲ ਕਰਾ ਦੇ, ਦੇਸੀ ਘਿਓ ਦੀ ਵੇਲ ਕਰਾ ਦੇ।
ਮੱਝ ਦਾ ਸੰਗਲ ਫੜਾ ਦੇ, ਮੱਝ ਦਾ ਸੰਗਲ ਫੜਾ ਦੇ।
ਘਿਓ ਦੀ ਵੇਲ ਕਰਾ ਦੇ।
ਭਾਈਆ ਭਾਈਆ ਕਿਆ ਵੰਡਣਾ ਹੀ ਪੈਣਾ।
ਜਾਨੀਆਂ, ਸੁਬਹ ਸਵੇਰੇ ਉੱਠ ਨਦੀਏ ਚ ਜਾਨੀਆਂ, ਮਲ ਮਲ ਦਈਨੀਆਂ ਪੁੱਟਿਆਂ ਨਹਾਨੀਆਂ, ਨੀ ਉਹਦੇ ਪਾਣੀ ਚੋਂ ਪੇਟ ਪਰਛਾਵੇਂ। ਹਾਏ ਨੀ ਮੁੰਡਾ ਲੰਬੜਾਂ ਦਾ, ਨੀ ਮੁੰਡਾ ਲੰਬੜਾਂ ਦਾ, ਮੈਨੂੰ ਹੀਰ ਹੀਰ ਆਖੇ। ਹਾਏ ਨੀ ਮੁੰਡਾ ਲੰਬੜਾਂ ਦਾ, ਨੀ ਮੁੰਡਾ ਲੰਬੜਾਂ ਦਾ। ਸੁਬਹ ਸਵੇਰੇ ਉੱਠ ਖੂਹੇ ਤੇ ਜਾਨੀਆਂ, ਸੁਬਹ ਸਵੇਰੇ ਉੱਠ ਖੂਹੇ ਤੇ ਜਾਂਦੀ ਆਂ, ਸੂਹਾ ਸੂਹਾ ਘੜਾ ਜਦੋਂ ਢਾਹ ਕੇ ਲਗਾਨੀ ਆਂ। ਨੀ ਉਹ ਲੱਗੇ ਮੇਰੀ ਬੱਖੀ ਸੰਗ ਜਾਵੇ, ਹਾਏ ਨੀ ਮੁੰਡਾ ਲੰਬੜਾਂ ਦਾ, ਨੀ ਮੁੰਡਾ ਲੰਬੜਾਂ ਦਾ। ਮੈਨੂੰ ਹੀਰ ਹੀਰ ਆਖੇ, ਹਾਏ ਨੀ ਮੁੰਡਾ ਲੰਬੜਾਂ ਦਾ, ਨੀ ਮੁੰਡਾ ਲੰਬੜਾਂ ਦਾ। ਸੁਬਹ ਸਵੇਰੇ ਉੱਠ ਬਾਗੇ ਚ ਜਾਨੀ ਆਂ, ਸੁਬਹ ਸਵੇਰੇ ਉੱਠ ਬਾਗੇ ਚ ਜਾਨੀ ਆਂ, ਚੁਣ ਚੁਣ ਮੋਗਰਾ ਚਮੇਲੀ ਮੈਂ ਲਿਆਨੀ ਆਂ। ਨੀ ਉਹਦੇ ਸਾਹਾਂ ਦੀ ਸੁਗੰਧ ਪਈ ਆਵੇ, ਹਾਏ ਨੀ ਮੁੰਡਾ ਲੰਬੜਾਂ ਦਾ, ਨੀ ਮੁੰਡਾ ਲੰਬੜਾਂ ਦਾ। ਮੈਨੂੰ ਹੀਰ ਹੀਰ ਆਖੇ, ਹਾਏ ਨੀ ਮੁੰਡਾ ਲੰਬੜਾਂ ਦਾ, ਨੀ ਮੁੰਡਾ ਲੰਬੜਾਂ ਦਾ। ਮੈਨੂੰ ਵਾਂਗ ਸ਼ੁਦਾਈਆਂ ਝਾਕੇ, ਹਾਏ ਨੀ ਮੁੰਡਾ ਲੰਬੜਾਂ ਦਾ, ਨੀ ਮੁੰਡਾ ਲੰਬੜਾਂ ਦਾ।
ਬਹੁਤ ਵਧੀਆ।
ਬਹੁਤ ਅੱਛਾ।